ਬਸੀ ਪਠਾਣਾਂ ਵਿਖੇ ਵਾਲਮੀਕੀ ਭਗਵਾਨ ਦਾ ਅੱਜ ਵਾਲਮੀਕੀ ਸਭਾ ਦੇ ਪ੍ਰਧਾਨ ਸਾਜਨ ਕੁਮਾਰ ਦੀ ਅਗਵਾਈ ਦੇ ਵਿੱਚ ਵਾਲਮੀਕੀ ਸਮਾਜ ਵੱਲੋਂ ਵਾਲਮੀਕੀ ਜੀ ਦਾ ਅੱਜ ਜਨਮ ਦਿਹਾੜਾ ਮਨਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਅੱਜ ਸੀਨੀਅਰ ਕਾਂਗਰਸੀ ਆਗੂ ਐਡਵੋਕੇਟ ਡਾਕਟਰ ਨਰੇਸ਼ ਚੌਹਾਨ, ਜੋ ਕਿ ਵਿਸ਼ੇਸ਼ ਤੌਰ ਤੇ ਪਹੁੰਚੇ, ਉਹਨਾਂ ਨਾਲ ਨਿਰਮਲ ਸਿੰਘ ਨੇਤਾ, ਰਾਜੀਵ ਵਾਲਮੀਕੀ ਤੇ ਹੋਰ, ਉਹਨਾਂ ਵੱਲੋਂ ਅੱਜ ਵਾਲਮੀਕੀ ਭਗਵਾਨ ਦੇ ਅੱਗੇ ਨਤਮਸਤਕ ਹੁੰਦੇ ਹੋਏ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਸੋ ਗੱਲ ਕਰਾਂਗੇ ਨਰੇਸ਼ ਚੌਹਾਨ ਜੀ ਨਾਲ। ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋ, ਕੀ ਕਹੋਗੇ?
ਸਭ ਤੋਂ ਪਹਿਲੇ ਤਾਂ ਮੈਂ ਪ੍ਰਣਾਮ ਕਰਦਾ ਵਾਲਮੀਕੀ ਜੀ ਭਗਵਾਨ ਜੀ ਨੂੰ, ਜਿਨ੍ਹਾਂ ਨੇ ਕਿ ਦੁਨੀਆ ਨੂੰ ਮਾਰਗਦਰਸ਼ਨ ਦਿੱਤਾ। ਉਸ ਤੋਂ ਬਾਅਦ ਮੈਂ ਵਾਲਮੀਕੀ ਸਭਾ 'ਚ ਰਾਜੀਵ ਜੀ ਹੈ, ਪ੍ਰਧਾਨ ਜੀ ਹੈ, ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਔਰ ਅੱਜ ਇਹ ਬਹੁਤ ਹੀ ਸ਼ੁਭ ਘੜੀ ਹੈਗੀ ਹੈ ਕਿ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਜਨਮ ਦਿਹਾੜਾ ਮਨਾ ਰਹੇ ਹੈ। ਔਰ ਅੱਜ ਦੇ ਜ਼ਮਾਨੇ 'ਚ ਇਹ ਇਹੋ ਜਿਹੇ ਸ਼ਲਾਘਾਯੋਗ ਕੰਮ ਕਰਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਵਾਲਮੀਕੀ ਜੀ ਦਾ ਇੱਕ ਸੰਦੇਸ਼ ਸੀਗਾ ਕਿ ਜਿਹੜੀ ਰਮਾਇਣ ਉਹਨਾਂ ਨੇ ਗ੍ਰੰਥ ਲਿਖਿਆ ਹੈਗਾ 6000 ਸਾਲ ਪਹਿਲੇ ਭਗਵਾਨ ਰਾਮ ਜੀ ਦੇ ਜਨਮ ਤੋਂ, ਕਿ ਸਾਰੇ ਆਪਣੀ ਮਰਿਆਦਾ 'ਚ ਰਹਿਣ, ਚਾਹੇ ਮਾਂ ਹੋਏ, ਚਾਹੇ ਬਾਪ ਹੋਏ, ਚਾਹੇ ਭਾਈ ਹੋਏ, ਚਾਹੇ ਭੈਣ ਹੋਏ। ਪਰ ਸਭ ਤੋਂ ਵੱਡੀ ਜਿਹੜੀ ਗੱਲ ਸੀਗੀ ਕਿ ਭਗਵਾਨ ਰਾਮ ਜੀ ਨੇ ਊਚ ਨੀਚ ਦਾ ਜਿਹੜਾ ਵੈਰ ਹੈ, ਊਚ ਨੀਚ ਦਾ ਜਿਹੜਾ ਭੇਦਭਾਵ ਹੈ, ਉਹਨੂੰ ਮਿਟਾਉਣ ਦਾ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਸੀ, ਜਿਹੜਾ ਕਿ ਦੁਨੀਆ 'ਚ ਖਤਮ ਨਹੀਂ ਹੋ ਰਿਹਾ। ਚਾਹੇ ਮੈਂ ਹਾਂ, ਚਾਹੇ ਸਾਡੇ ਨਾਲ ਨਿਰਮਲ ਨੇਤਾ ਜੀ ਆ ਜਾਂ ਜਿੰਨੇ ਵੀ ਹੈ, ਅਸੀਂ ਸਾਰੇ ਜਿਹੜੇ ਹੈਗੇ, ਜਿਹੜੀ ਇਹ ਬਹੁਤ ਜ਼ਿਆਦਾ ਇੱਕ ਬੁਰੀ ਕਹਿ ਸਕਦੇ ਹੋ ਕਿ ਜਿਹੜੀ ਚੱਲ ਰਹੀ ਹੈ ਦੁਨੀਆ ਵਿੱਚ, ਜਾਤ ਪਾਤ ਦੀ ਗੱਲ ਹੈਗੀ ਹੈ, ਇਹਨੂੰ ਅਸੀਂ ਹਮੇਸ਼ਾ ਇਹਦਾ ਵਿਰੋਧ ਕਰਦੇ ਹਾਂ। ਔਰ ਅਸੀਂ, ਮੈਂ ਔਰ ਮੇਰੀ ਕਾਂਗਰਸ ਪਾਰਟੀ, ਅਸੀਂ ਹਮੇਸ਼ਾ ਗਰੀਬ ਨਾਲ ਔਰ ਹਮੇਸ਼ਾ ਪਿਛੜੀ ਜਾਤੀ ਨਾਲ, ਹਮੇਸ਼ਾ ਜਾਤੀ ਨਾਲ, ਹਮੇਸ਼ਾ ਵਾਲਮੀਕੀ ਸਮਾਜ ਨਾਲ ਖੜੇ ਹਾਂ, ਕਿਉਂਕਿ ਜਦ ਤੱਕ ਗਰੀਬ ਇਨਸਾਨ ਦਾ ਡਿਵੈਲਪਮੈਂਟ ਨਹੀਂ ਹੋਏਗੀ, ਜਦ ਤੱਕ ਉਹ ਅੱਗੇ ਨਹੀਂ ਵਧੇਗਾ, ਤਦ ਤੱਕ ਇਸ ਦੇਸ਼ ਦਾ ਅੱਗੇ ਵਿਕਾਸ ਨਹੀਂ ਹੋ ਸਕਦਾ। ਆਪਾਂ ਨੂੰ ਸਾਰਿਆਂ ਨੂੰ ਇਕੱਠਾ ਲੈ ਕੇ ਚੱਲਣਾ ਪਏਗਾ ਔਰ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਦੇ ਹਰ ਇੱਕ ਕਦਮ ਨਾਲ ਖੜੇ ਹਾਂ ਔਰ ਆਪਣੇ ਇਹਨਾਂ ਦੇ ਹੱਕਾਂ ਲਈ ਆਪਣੀ ਅਸੀਂ ਲੜਾਈ ਲੜਦੇ ਰਹਾਂਗੇ। ਇੰਨਾ ਕਹਿੰਦਾ ਮੈਂ ਵਿਸ਼ਰਾਮ ਦਿੰਦਾ। ਵਾਹ, ਵਾਲਮੀਕੀ ਭਗਵਾਨ ਨੂੰ ਅਸੀਂ ਫੇਰ ਇੱਕ ਵਾਰੀ ਜੈਕਾਰ ਕਰਦੇ ਹਾਂ। ਬੋਲੋ ਵਾਲਮੀਕੀ ਸਮਾਜ ਕੀ ਜੈ, ਬੋਲੋ ਵਾਲਮੀਕੀ ਮਹਾਰਾਜ ਕੀ ਜੈ।
ਸੋ ਅੱਜ ਇੱਥੇ ਨਤਮਸਤਕ ਹੁੰਦੇ ਹੋਏ ਵਾਲਮੀਕੀ ਜੀ ਦਾ ਪੂਜਾ ਅਰਚਨਾ ਕਰਦੇ ਹੋਏ ਉਹਨਾਂ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਗਾਈ। ਸਾਡੇ ਨਾਲ ਮੌਜੂਦ ਨੇ ਰਾਜੀਵ ਵਾਲਮੀਕੀ। ਅੱਜ ਉਹਨਾਂ ਵੱਲੋਂ ਇੱਥੇ ਜਿੱਥੇ ਵਾਲਮੀਕੀ ਭਗਵਾਨ ਦੀ ਪੂਜਾ ਅਰਚਨਾ ਕੀਤੀ ਗਈ, ਉੱਥੇ ਸ਼ਰਧਾਲੂਆਂ ਵੱਲੋਂ ਸ਼ਰਧਾਲੂਆਂ ਦੇ ਲਈ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ। ਗੱਲ ਕਰਾਂਗੇ ਰਾਜੀਵ ਵਾਲਮੀਕੀ ਨਾਲ, ਕੀ ਕੀ ਪ੍ਰੋਗਰਾਮ ਅੱਜ ਉਲੀਕੇ ਗਏ ਵਾਲਮੀਕੀ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ?
ਸਭ ਨੂੰ ਪਹਿਲਾਂ ਤਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕੱਲ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਸੀ। ਛੋਟੇ ਵਾਲਮੀਕੀ ਨਗਰ ਤੋਂ ਸਾਰੇ ਬਾਜ਼ਾਰਾਂ ਚੋਂ ਹੁੰਦੀ ਹੋਈ ਬੜੇ ਵਾਲਮੀਕੀ ਨਗਰ ਉਹਨਾਂ ਦਾ ਸਵਾਗਤ ਕੀਤਾ ਗਿਆ ਲੋਕਾਂ ਨੇ। ਬਹੁਤ ਹੀ ਜ਼ਿਆਦਾ ਲੋਕਾਂ 'ਚ ਖੁਸ਼ੀ ਦੀ ਲਹਿਰ ਸੀ। ਅੱਜ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਹੈ। ਸਵੇਰੇ ਅਸੀਂ 9 ਵਜੇ ਰਮਾਇਣ ਦੇ ਭੋਗ ਪਾਏ ਗਏ ਹੈ। 12 ਵਜੇ ਝੰਡੇ ਦੀ ਰਸਮ ਅਦਾ ਕਰੀ ਹੈ, 1 ਵਜੇ ਲੰਗਰ ਸੀ। ਰਾਤ ਨੂੰ ਪਟਿਆਲੇ ਤੋਂ ਬਹੁਤ ਹੀ ਵਧੀਆ ਕਥਾਵਾਚਕ ਨੇ ਜਿਹੜੇ ਭਗਵਾਨ ਵਾਲਮੀਕ ਜੀ ਦੇ ਸਿੱਖਿਆਵਾਂ ਉਹਨਾਂ ਨੂੰ ਦੱਸਣਗੇ ਤੇ ਭਜਨ ਮੰਡਲੀਆਂ ਬਹੁਤ ਵਧੀਆ ਪਟਿਆਲੇ ਤੋਂ ਆ ਰਹੀਆਂ, ਜੋ ਕਿ ਲੋਕਾਂ ਦਾ ਭਗਵਾਨ ਵਾਲਮੀਕ ਜੀ ਦਾ ਗੁਣਗਾਨ ਕਰਨਗੇ ਤੇ ਲੋਕਾਂ ਨੂੰ ਕੋਈ ਸੇਧ ਦੇਣਗੇ ਸਾਡੇ ਸਮਾਜ ਨੂੰ ਵੀ ਭਾਈ ਇੱਕ ਹੋ ਕੇ ਚੱਲੋ ਸਾਰਾ ਸਮਾਜ, ਤਾਂ ਹੀ ਤੁਹਾਡੀ ਕੋਈ ਸੁਣਵਾਈ ਹੋਊਗੀ। ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀਆਂ ਪੰਜਾਬ ਪ੍ਰਦੇਸ਼ ਵਾਲਮੀਕੀ ਸਭਾ ਵੱਲੋਂ ਸਭ ਨੂੰ ਲੱਖ ਲੱਖ ਮੁਬਾਰਕਾਂ।
ਸੋ ਅੱਜ ਇੱਥੇ ਦਰਬਾਰ ਦੇ ਵਿੱਚ ਹਾਜ਼ਰੀ ਲਗਾਈ ਗਈ, ਰਮਾਇਣ ਜੀ ਦਾ ਪਾਠ ਰੱਖਿਆ ਗਿਆ। ਸੋ ਅੱਜ ਰਾਤ ਨੂੰ ਵੀ ਇੱਥੇ ਪ੍ਰੋਗਰਾਮ ਹੈ, ਤੋ ਸੰਗਤਾਂ ਲਈ ਲੰਗਰ ਵੀ ਲਗਾਏ ਗਏ ਨੇ। ਵਾਲਮੀਕੀ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਲੋਕਾਂ ਦੇ ਵਿੱਚ ਕਾਫੀ ਇਸ ਗੱਲ ਨੂੰ ਲੈ ਕੇ ਵਾਲਮੀਕੀ ਜੀ ਮਹਾਰਾਜ ਦੇ ਪ੍ਰਤੀ ਸ਼ਰਧਾ ਹੈ। ਇਸ ਨੂੰ ਦੇਖਦੇ ਹੋਏ ਅੱਜ ਇੱਥੇ ਲੰਗਰ ਵੀ ਚੱਲ ਰਹੇ ਨੇ। ਸੋ ਅੱਜ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਸੋ ਅੱਜ ਰਾਤ ਨੂੰ ਵੀ ਦੱਸਿਆ ਗਿਆ ਕਿ ਸਮਾਗਮ ਹੈ। ਰਾਤ ਨੂੰ ਵੀ ਇੱਥੇ ਇੱਕ ਧਾਰਮਿਕ ਸਮਾਗਮ ਹੋਵੇਗਾ, ਜਿਸ ਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਭਜਨੀਕ ਆ ਕੇ ਭਗਵਾਨ ਵਾਲਮੀਕੀ ਜੀ ਦੀ ਜਨਮ ਦਿਹਾੜੇ ਦੇ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਨਗੇ ਤੇ ਵਾਲਮੀਕੀ ਸਮਾਜ ਨੂੰ ਇਕਜੁੱਟ ਹੋਣ ਲਈ ਪ੍ਰੇਰਿਤ ਕਰਨਗੇ। ਵਾਲਮੀਕੀ ਸਮਾਜ ਵੱਲੋਂ ਰੱਖੇ ਗਏ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਤੇ ਅੱਜ ਵਿਸ਼ੇਸ਼ ਤੌਰ ਤੇ ਵੱਖ-ਵੱਖ ਪਾਰਟੀਆਂ ਦੇ ਇੱਥੇ ਨੇਤਾ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਅੱਜ ਡਾਕਟਰ ਮਨੋਹਰ ਸਿੰਘ ਵੀ ਇੱਥੇ ਪਹੁੰਚੇ ਨੇ, ਜੋ ਕਿ ਸੀਨੀਅਰ ਕਾਂਗਰਸੀ ਲੀਡਰ ਨੇ। ਅੱਜ ਉਹ ਵਿਸ਼ੇਸ਼ ਤੌਰ ਤੇ ਵਾਲਮੀਕੀ ਜੀ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਗਾਉਣ ਆਏ ਨੇ। ਗੱਲ ਕਰਾਂਗੇ ਡਾਕਟਰ ਮਨੋਹਰ ਸਿੰਘ ਨਾਲ। ਕੀ ਕਹੋਗੇ?
ਮੈਂ ਅੱਜ ਆਪਣੇ ਬੱਸੀ ਹਲਕੇ ਦੇ, ਬੱਸੀ ਸ਼ਹਿਰ ਦੇ ਸਾਰੇ ਭੈਣਾਂ ਵੀਰਾਂ ਨੂੰ, ਭਰਾਵਾਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਭਗਵਾਨ ਵਾਲਮੀਕੀ ਜੀ ਦੇ ਜਨਮ ਦਿਨ ਤੇ ਵਧਾਈ ਦਿੰਦਾ ਤੇ ਸ਼ੁਭ ਕਾਮਨਾਵਾਂ ਦਿੰਦਾ। ਤੇ ਮੈਂ ਇੱਥੇ ਇਸ ਕਮੇਟੀ ਦਾ ਸਾਰਿਆਂ ਦਾ, ਪ੍ਰਧਾਨ ਜੀ ਦਾ, ਹੋਰ ਸਾਰੇ ਕਮੇਟੀ ਦੇ ਮੈਂਬਰਸ ਦਾ, ਸਾਡੇ ਕਾਂਗਰਸੀ ਲੀਡਰ ਤਾਂਗੀ ਸਾਹਿਬ ਹੁਣੀ ਨਾਲ ਆਏ ਹੋਏ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਅੱਜ ਦਾ ਦਿਹਾੜਾ ਜਿਹੜਾ ਹੈਗਾ ਇਹਦੇ ਨਾਲ ਜਿਵੇਂ ਇਕੱਠੇ ਹੋ ਕੇ ਅਸੀਂ ਮਨਾਉਂਦੇ ਹਾਂ, ਸਾਡੇ ਸਮਾਜ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ ਉਹ ਵਧੇਗੀ ਤੇ ਇਸ ਤਰ੍ਹਾਂ ਹੀ ਸਾਡਾ ਇਲਾਕਾ ਜਿਹੜੀ ਆ ਉਹ ਭਾਈਚਾਰਕ ਸਾਂਝ ਨਾਲ, ਸਮਾਜ ਨਾਲ ਇੱਕ ਦੂਜੇ ਨਾਲ ਵਰਤਦਾ ਰਹਿ ਕੇ ਤਰੱਕੀਆਂ ਕਰਦਾ ਰਹੇ।